ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1013 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1014 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਰਨ ਪਲਾਵ ਕਰੇ ਨਹੀਂ ਪਾਵੈ, ਇਤ ਉਤ ਢੂੰਡਤ ਥਾਕ ਪਰੇ। ਗੁਰੂ ਜੀ ਫਰਮਾਨ ਕਰਦੇ ਹਨ ਕਿ ਸਾਰੀ ਉਮਰ ਜੀਵ ਮਾਇਆ ਦੀ ਖਾਤਰ ਹੀ ਤਰਲੇ ਲੈਂਦਾ ਰਹਿੰਦਾ ਹੈ। ਮਨ ਦੀ ਤਸੱਲੀ ਜੋਗੀ ਮਾਇਆ ਪ੍ਰਾਪਤ ਨਹੀਂ ਹੁੰਦੀ। ਹਰ ਪਾਸੇ ਮਾਇਆ ਦੀ ਢੂੰਡ ਭਾਲ ਕਰਦਾ ਕਰਦਾ ਥੱਕ ਜਾਂਦਾ ਹੈ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕੁਟੰਬ ਸਿਉ ਪ੍ਰੀਤ ਕਰੇ। ਕਾਮ ਵਿੱਚ, ਕ੍ਰੋਧ ਵਿੱਚ, ਹੰਕਾਰ ਵਿੱਚ ਨੱਪਿਆ ਹੋਇਆ ਜੀਵ ਸਦਾ ਨਾਸਵੰਤ ਪਦਾਰਥ ਨਾਲ ਹੀ ਪ੍ਰੀਤ ਕਰਦਾ ਹੈ, ਸਦਾ ਆਪਣੇ ਪਰਿਵਾਰ ਨਾਲ ਹੀ ਮੋਹ ਜੋੜੀ ਰੱਖਦਾ ਹੈ। ਖਾਵੈ ਭੋਗੈ ਸੁਣ ਸੁਣ ਦੇਖੈ, ਪਹਿਰ ਦਿਖਾਵੈ ਕਾਲ ਕਰੇ। ਦੁਨੀਆ ਦੇ ਚੰਗੇ ਚੰਗੇ ਪਦਾਰਥ ਖਾਂਦਾ ਹੈ, ਵਿਸ਼ੇ ਭੋਗਦਾ ਹੈ, ਸੋਭਾ ਨਿੰਦਾ ਆਦਿਕ ਦੇ ਬਚਨ ਮੁੜ ਮੁੜ ਸੁਣਦਾ ਹੈ, ਦੁਨੀਆ ਦੇ ਰੰਗ ਤਮਾਸ਼ੇ ਵੇਖਦਾ ਹੈ, ਸੋਹਣੇ ਸੋਹਣੇ ਕੱਪੜੇ ਆਦਿਕ ਪਹਿਨ ਕੇ ਲੋਕਾਂ ਨੂੰ ਵਿਖਾਉਂਦਾ ਹੈ। ਬਸ ਇਹਨਾਂ ਹੀ ਆਹਰਾਂ ਵਿੱਚ ਮਸਤ ਹੋ ਕੇ ਆਤਮਿਕ ਮੌਤ ਦੇ ਘਰ ਵਿੱਚ ਟਿਕਿਆ ਰਹਿੰਦਾ ਹੈ, ਆਤਮਿਕ ਮੌਤ ਸਹੇੜੀ ਰੱਖਦਾ ਹੈ। ਬਿਨ ਗੁਰ ਸ਼ਬਦ ਨ ਆਪ ਪਛਾਣੈ, ਬਿਨ ਹਰ ਨਾਮ ਨ ਕਾਲ ਟਰੇ। ਗੁਰੂ ਦੇ ਸ਼ਬਦ ਤੋਂ ਵਾਂਝਿਆ ਹੋਇਆ ਆਪਣੇ ਆਤਮਿਕ ਜੀਵਨ ਨੂੰ ਪਛਾਣ ਨਹੀਂ ਸਕਦਾ। ਪਰਮਾਤਮਾ ਦੇ ਨਾਮ ਤੋਂ ਖੁੰਝਿਆ ਹੋਣ ਕਰਕੇ ਆਤਮਿਕ ਮੌਤ ਇਸ ਜੀਵ ਦੇ ਸਿਰ ਤੋਂ ਨਹੀਂ ਟਲਦੀ। ਜੇਤਾ ਮੋਹ ਹਉਮੈ ਕਰ ਭੂਲੇ, ਮੇਰੀ ਮੇਰੀ ਕਰਤੇ ਛੀਨ ਖਰੇ। ਜਿਤਨਾ ਹੀ ਮੋਹ ਤੇ ਹਉਮੈ ਕਰਕੇ ਜੀਵ ਸਹੀ ਜੀਵਨ ਰਾਹ ਤੋਂ ਭੁੱਲਦਾ ਹੈ, ਜਿਤਨਾ ਹੀ ਵਧੀਕ ਮੇਰੀ ਮੇਰੀ, ਮਾਇਆ ਮੇਰੀ, ਮਾਇਆ ਮੇਰੀ ਕਰਦਾ ਹੈ, ਉਤਨਾ ਹੀ ਇਹ ਹਉਮੈ ਮਮਤਾ ਵਿੱਚ ਇਸ ਦੇ ਆਤਮਿਕ ਜੀਵਨ ਨੂੰ ਖੋਹ ਕੇ ਲੈ ਜਾਂਦੇ ਹਨ। ਹਉਮੈ ਤੇ ਮਮਤਾ ਇਸ ਜੀਵ ਦਾ ਜੋ ਆਤਮਿਕ ਜੀਵਨ ਹੈ ਖੋਹ ਲੈਂਦੇ ਹਨ। ਧਨ ਧਨ ਬਿਨਸੈ ਸਹਸੈ ਸਹਸਾ, ਫਿਰ ਪੁਛਤਾਵੈ ਮੁਖ ਧੂਰ ਪਰੇ।
ਆਖਰ ਇਹ ਸਰੀਰ ਤੇ ਇਹ ਧਨ, ਜਿਨ੍ਹਾਂ ਦੀ ਖਾਤਰ ਹਰ ਵੇਲੇ ਸਹਿਮ ਵਿੱਚ ਰਹਿੰਦਾ ਸੀ, ਇਹ ਨਾਸ ਹੋ ਜਾਂਦਾ ਹੈ। ਤਦੋਂ ਜੀਵ ਪਛਤਾਉਂਦਾ ਹੈ, ਪਰ ਉਸ ਵੇਲੇ ਪਛਤਾਇਆਂ ਕੁਝ ਨਹੀਂ ਬਣਦਾ। ਇਸ ਦੇ ਮੂੰਹ ਉੱਤੇ ਫਿਟਕਾਰ ਹੀ ਪੈਂਦੀ ਹੈ। ਬਿਰਧ ਭਇਆ ਜੋਬਨ ਤਨ ਖਿਸਕਿਆ, ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਿਰੂਧੋ ਨੈਣੋ ਨੀਰ ਟਰੇ। ਮਨੁੱਖ ਬੁੱਢਾ ਹੋ ਜਾਂਦਾ ਹੈ, ਜਵਾਨੀ ਖਿਸਕ ਜਾਂਦੀ ਹੈ, ਸਰੀਰ ਕਮਜ਼ੋਰ ਹੋ ਜਾਂਦਾ ਹੈ, ਸੰਘ ਬਲਗਮ ਨਾਲ ਰੁਕਿਆ ਰਹਿੰਦਾ ਹੈ, ਅੱਖਾਂ ਤੋਂ ਪਾਣੀ ਵਗਦਾ ਰਹਿੰਦਾ ਹੈ। ਚਰਨ ਰਹੇ ਕਰ ਕੰਪਨ ਲਾਗੇ, ਸਾਕਤ ਰਾਮ ਨ ਹਿਰਦੈ ਹਰੇ। ਪੈਰ ਤੁਰਨੋਂ ਰਹਿ ਜਾਂਦੇ ਹਨ, ਹੱਥ ਕੰਬਣ ਲੱਗ ਪੈਂਦੇ ਹਨ, ਫਿਰ ਵੀ ਮਾਇਆ ਵਿਹੜੇ ਜੀਵ ਦੇ ਹਿਰਦੇ ਵਿੱਚ ਹਰੀ ਪਰਮਾਤਮਾ ਦਾ ਨਾਮ ਨਹੀਂ ਵਸਦਾ। ਸੁਰਤ ਗਈ ਕਾਲੀ ਹੂੰ ਧੌਲੇ, ਕਿਸੈ ਨਾ ਭਾਵੈ ਰਖਿਓ ਘਰੇ। ਬੁੱਢਾ ਹੋ ਜਾਣ ਤੇ ਅਕਲ ਟਿਕਾਣੇ ਨਹੀਂ ਰਹਿੰਦੀ ਜੀਵ ਦੀ। ਕੇਸ ਵਾਲ ਕਾਲੇ ਤੋਂ ਚਿੱਟੇ ਹੋ ਜਾਂਦੇ ਹਨ। ਘਰ ਵਿੱਚ ਰੱਖਿਆ ਹੋਇਆ ਕਿਸੇ ਨੂੰ ਚੰਗਾ ਨਹੀਂ ਲੱਗਦਾ। ਬਿਸਰਤ ਨਾਮ ਐਸੇ ਦੋਖ ਲਾਗੈ, ਜਮ ਮਾਰ ਸਮਾਰੇ ਨਰਕ ਖਰੇ। ਫਿਰ ਵੀ ਪਰਮਾਤਮਾ ਦੇ ਨਾਮ ਨੂੰ ਭੁਲਾਈ ਰੱਖਦਾ ਹੈ। ਪਰਮਾਤਮਾ ਦਾ ਨਾਮ ਵਿਸਾਰੀ ਰੱਖਣ ਤੇ ਅਜਿਹੇ ਭੈੜ ਇਸ ਨੂੰ ਚੰਬੜੇ ਰਹਿੰਦੇ ਹਨ, ਜਿਨ੍ਹਾਂ ਕਰਕੇ ਜਮਰਾਜ ਇਸ ਨੂੰ ਮਾਰ ਕੇ ਨਰਕ ਵਿੱਚ ਲੈ ਜਾਂਦਾ ਹੈ। ਪੂਰਬ ਜਨਮ ਕੋ ਲੇਖ ਨ ਮਿਟਈ, ਜਨਮ ਮਰੈ ਕਾ ਕੋ ਦੋਸ ਧਰੇ। ਪਰ ਜੀਵ ਤੇ ਵੀ ਵੱਸ ਦੀ ਗੱਲ ਨਹੀਂ। ਪੂਰਬਲੇ ਜਨਮਾਂ ਦੇ ਕੀਤੇ ਕਰਮਾਂ ਦੇ ਸੰਸਕਾਰਾਂ ਦਾ ਲੇਖਾ ਮਿਟਦਾ ਨਹੀਂ। ਜਿਤਨਾ ਚਿਰ ਉਹ ਲੇਖਾ ਮੌਜੂਦ ਹੈ, ਉਹਨਾਂ ਦੇ ਪ੍ਰਭਾਵ ਹੇਠ ਕੁਕਰਮ ਕਰ ਕਰਕੇ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ ਜੀਵ ਵਿਚਾਰਾ। ਹੋਰ ਕਿਸ ਨੂੰ ਦੋਸ਼ ਦੇਵੇ? ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ। ਇਹ ਸਭ ਜੀਵ ਦੇ ਕਰਮਾਂ ਦਾ ਹੀ ਦੋਸ਼ ਹੁੰਦਾ ਹੈ। ਬਿਨ ਗੁਰ ਬਾਦ ਜੀਵਨ ਹੋਰ ਮਰਣਾ, ਬਿਨ ਗੁਰ ਸ਼ਬਦੈ ਜਨਮ ਜਰੇ। ਅਸਲ ਗੱਲ ਇਹ ਹੈ ਕਿ ਗੁਰੂ ਦੀ ਸ਼ਰਨ ਤੋਂ ਬਿਨਾਂ ਜ਼ਿੰਦਗੀ ਵਿਅਰਥ ਜਾਂਦੀ ਹੈ। ਵਿਕਾਰਾਂ ਵਿੱਚ ਪੈ ਕੇ ਮਨੁੱਖ ਹੋਰ ਆਤਮਕ ਮੌਤ, ਹੋਰ ਆਤਮਕ ਮੌਤ ਸਹੇੜਦਾ ਜਾਂਦਾ ਹੈ। ਗੁਰੂ ਦੇ ਸ਼ਬਦ ਤੋਂ ਖੁੰਝਣ ਕਰਕੇ ਜ਼ਿੰਦਗੀ ਵਿਕਾਰਾਂ ਵਿੱਚ ਸੜ ਜਾਂਦੀ ਹੈ।
ਖੁਸ਼ੀ ਖੁਆਰ ਭਏ ਰਸ ਭੋਗਣ, ਫੋਕਟ ਕਰਮ ਵਿਕਾਰ ਕਰੇ। ਜੀਵ ਦੁਨੀਆ ਦੀਆਂ ਖੁਸ਼ੀਆਂ ਮਾਣਨ ਵਿੱਚ, ਰਸ ਭੋਗਣ ਵਿੱਚ ਤੇ ਹੋਰ ਫੋਕੇ ਤੇ ਮੰਦੇ ਕਰਮ ਕਰਨ ਵਿੱਚ ਪੈ ਕੇ ਖੁਆਰ ਹੁੰਦਾ ਹੈ। ਨਾਮ ਵਿਸਾਰ ਲੋਭ ਮੂਲ ਖੋਇਓ, ਸਿਰ ਧਰਮ ਰਾਏ ਕਾ ਡੰਡ ਪਰੇ। ਪਰਮਾਤਮਾ ਦਾ ਨਾਮ ਭੁਲਾ ਕੇ ਜੀਵ ਲੋਭ ਵਿੱਚ ਫਸ ਕੇ ਮੂਲ ਵੀ ਗਵਾ ਲੈਂਦਾ ਹੈ। ਆਖਰ ਇਸ ਦੇ ਸਿਰ ਉੱਤੇ ਧਰਮ ਰਾਏ ਦਾ ਡੰਡਾ ਪੈਂਦਾ ਹੈ। ਗੁਰਮੁਖ ਰਾਮ ਨਾਮ ਗੁਣ ਗਾਵਹਿ, ਜਾ ਕੋ ਹਰ ਪ੍ਰਭ ਨਦਰ ਕਰੇ। ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਪਰਮਾਤਮਾ ਦੇ ਨਾਮ ਦੇ ਗੁਣ ਗਾਉਂਦੇ ਹਨ, ਜਿਨ੍ਹਾਂ ਉੱਤੇ ਹਰੀ ਪ੍ਰਭੂ ਮਿਹਰ ਦੀ ਨਿਗਾਹ ਕਰਦਾ ਹੈ। ਤੇ ਨਿਰਮਲ ਪੁਰਖ ਅਪਰੰਪਰ ਪੂਰੇ, ਤੇ ਜਗ ਮੈਂ ਗੁਰ ਗੋਬਿੰਦ ਹਰੇ। ਉਹ ਜਗਤ ਵਿੱਚ ਹਰੀ ਗੋਬਿੰਦ ਬੇਅੰਤ ਪੂਰਨ ਸਰਬ ਵਿਆਪਕ ਨੂੰ ਸਿਮਰ ਕੇ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹਨ। ਹਰ ਸਿਮਰੋ ਗੁਰ ਬਚਨ ਸਮਾਰੋ, ਸੰਗਤ ਹਰ ਜਨ ਭਾਉ ਕਰੇ। ਸੰਤ ਜਨਾਂ ਦੀ ਸੰਗਤ ਵਿੱਚ ਪ੍ਰੇਮ ਜੋੜ ਕੇ ਪਰਮਾਤਮਾ ਦਾ ਨਾਮ ਸਿਮਰੋ, ਗੁਰੂ ਦੇ ਬਚਨ ਹਿਰਦੇ ਵਿੱਚ ਸੰਭਾਲ ਰੱਖੋ। ਹਰ ਜਨ ਗੁਰ ਪ੍ਰਧਾਨ ਦੁਆਰੈ, ਨਾਨਕ ਤਿਨ ਜਨ ਕੀ ਰੇਣ ਹਰੇ। ਪਰਮਾਤਮਾ ਦੇ ਦਰ ਤੇ ਗੁਰੂ ਦਾ ਬਚਨ ਹੀ ਆਦਰ ਪਾਉਂਦਾ ਹੈ, ਸੰਤ ਜਨਾਂ ਦੀ ਸੰਗਤ ਹੀ ਕਬੂਲ ਪੈਂਦੀ ਹੈ। ਹੇ ਨਾਨਕ, ਅਰਦਾਸ ਕਰ ਕਿ ਹੇ ਹਰੀ, ਮੈਨੂੰ ਉਹਨਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਾ ਦੇ, ਜਿਹੜੇ ਸੰਤ ਜਨ ਤੇਰਾ ਸਵਾਸ ਸਵਾਸ ਸਿਮਰਨ ਕਰਦੇ ਹਨ, ਤੇਰਾ ਨਾਮ ਜਪਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਰੂ ਕਾਫੀ ਘਰ ਦੂਜਾ। ਮਾਰੂ ਕਾਫੀ ਮਹੱਲਾ ਪਹਿਲਾ ਘਰ ਦੂਜਾ। ਰਾਗ ਮਾਰੂ ਕਾਫੀ ਘਰ ਦੂਜੇ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ।
ਆਉ ਵੰਞੋ ਡੂਮਣੀ ਕਿਤੀ ਮਿੱਤਰ ਕਰਿਓ। ਹੇ ਪ੍ਰੀਤਮ ਪ੍ਰਭੂ, ਤੇਥੋਂ ਵਿਛੜ ਕੇ ਮੈਂ ਡੱਡੋਲਿੱਕੀ ਹੋਈ ਹੋਈ ਜਨਮਾਂ ਦੇ ਗੇੜ ਵਿੱਚ ਭਟਕਦੀ ਫਿਰਦੀ ਹਾਂ। ਦਿਲ ਦੇ ਧਰਵਾਸ ਲਈ ਮੈਂ ਅਨੇਕਾਂ ਹੋਰ ਮਿੱਤਰ ਬਣਾਉਂਦੀ ਹਾਂ। ਸਾ ਤਨ ਢੋਈ ਨਾ ਲਹੈ ਵਾਢੀ ਕਿਉ ਧੀਰਿਓ। ਪਰ ਜਦ ਤੱਕ ਤੇਥੋਂ ਵਿਛੜੀ ਹੋਈ ਹਾਂ, ਮੈਨੂੰ ਧਰਵਾਸ ਕਿਵੇਂ ਆਵੇ? ਤੇਥੋਂ ਵਿਛੜੀ ਜੀਵ ਇਸਤਰੀ ਕਿਸੇ ਹੋਰ ਥਾਂ ਆਸਰਾ ਲੱਭ ਹੀ ਨਹੀਂ ਸਕਦੀ। ਮੈਂਡਾ ਮਨ ਰਤਾ ਆਪਨੜੇ ਪਿਰ ਨਾਲ। ਹੇ ਪ੍ਰੀਤਮ ਪ੍ਰਭੂ ਪਰਮਾਤਮਾ, ਮੇਰਾ ਮਨ ਤੈਂ ਆਪਣੇ ਪਿਆਰੇ ਪਤੀ ਨਾਲ ਰੰਗਿਆ ਗਿਆ ਹੈ, ਤੇਰੇ ਨਾਲ ਰੰਗਿਆ ਗਿਆ ਹੈ। ਹੋ ਘੋਲ ਕਮਾਈ ਖਨੀਐ ਕੀਤੀ, ਹਿਕ ਭੋਰੀ ਨਦਰ ਨਿਹਾਲ। ਰਹਾਉ। ਮੈਂ ਤੇਥੋਂ ਵਾਰਨੇ ਜਾਂਦੀ ਹਾਂ, ਕੁਰਬਾਨ ਜਾਂਦੀ ਹਾਂ ਪਰਮਾਤਮਾ, ਰਤਾ ਭਰ ਸਮਾਂ ਹੀ ਮੇਰੇ ਵੱਲ ਮਿਹਰ ਦੀ ਨਜ਼ਰ ਨਾਲ ਵੇਖ। ਰਹਾਉ। ਪਈਅੜੈ ਡੁਹਾਗਣੀ ਸਹੁਰੜੈ ਕਿਉ ਜਾਉ। ਇਸ ਸੰਸਾਰ ਪੇਕੇ ਘਰ ਵਿੱਚ ਮੈਂ ਸਾਰੀ ਉਮਰ ਪ੍ਰਭੂ ਪਤੀ ਤੋਂ ਵਿਛੜੀ ਰਹੀ ਹਾਂ। ਮੈਂ ਪਤੀ ਪ੍ਰਭੂ ਦੇ ਦੇਸ ਕਿਵੇਂ ਪਹੁੰਚ ਸਕਦੀ ਹਾਂ? ਮੈਂ ਗਲ ਔਗਣ ਮੁਠੜੀ ਬਿਨ ਪਿਰ ਝੂਰ ਮਰਾਉ। ਪ੍ਰਭੂ ਤੋਂ ਵਿਛੋੜੇ ਦੇ ਕਾਰਨ ਔਗਣ ਮੇਰੇ ਗਲ ਗਲ ਤੱਕ ਪਹੁੰਚ ਗਏ ਹਨ। ਸਾਰੀ ਉਮਰ ਮੈਨੂੰ ਔਗਣਾਂ ਨੇ ਠੱਗੀ ਰੱਖਿਆ ਹੈ। ਪਤੀ ਪ੍ਰਭੂ ਦੇ ਮਿਲਾਪ ਤੋਂ ਵਾਂਝੀ ਰਹਿ ਕੇ ਮੈਂ ਅੰਦਰੇ ਅੰਦਰ ਦੁਖੀ ਵੀ ਹੋ ਰਹੀ ਹਾਂ ਤੇ ਆਤਮਿਕ ਮੌਤ ਵੀ ਸਹੇੜ ਲਈ ਹੈ।
ਪਈਅੜੈ ਪਿਰ ਸੰਮਲਾ ਸਹੁਰੜੈ ਘਰ ਵਾਸ।
ਜੇ ਮੈਂ ਇਸ ਸੰਸਾਰ ਪੇਕੇ ਘਰ ਵਿੱਚ ਪਤੀ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਰੱਖਾਂ ਤਾਂ ਪਤੀ ਪ੍ਰਭੂ ਦੇ ਦੇਸ ਮੈਨੂੰ ਉਹਦੇ ਚਰਨਾਂ ਵਿੱਚ ਥਾਂ ਮਿਲ ਜਾਏ।
ਸੁਖ ਸੁਵੰਦ ਸੁਹਾਗਣੀ ਪਿਰ ਪਾਇਆ ਗੁਣ ਤਾਸ।
ਉਹ ਭਾਗਾਂ ਵਾਲੀਆਂ ਜੀਵ ਇਸਤਰੀਆਂ ਜੀਵਨ ਰਾਤ ਸੁੱਖ ਨਾਲ ਸੌਂ ਕੇ ਗੁਜ਼ਾਰਦੀਆਂ ਹਨ, ਜਿਨ੍ਹਾਂ ਨੇ ਪੇਕੇ ਘਰ ਵਿੱਚ ਗੁਣਾਂ ਦਾ ਖਜ਼ਾਨਾ ਪਤੀ ਪ੍ਰਭੂ ਲੱਭ ਲਿਆ ਹੈ।
ਲੇਫ ਨਿਹਾਲੀ ਪੱਟ ਕੀ ਕਾਪੜ ਅੰਗ ਬਣਾਏ।
ਪਤੀ ਪ੍ਰਭੂ ਨੂੰ ਭੁੱਲੀਆਂ ਜੀਵ ਇਸਤਰੀਆਂ ਜੇ ਰੇਸ਼ਮ ਦਾ ਲੇਫ ਲੈਣ, ਰੇਸ਼ਮ ਦੀ ਤੁਲਾਈ ਲੈਣ, ਹੋਰ ਕੱਪੜਾ ਵੀ ਰੇਸ਼ਮ ਦਾ ਹੀ ਬਣਾ ਕੇ ਸਰੀਰ ਉੱਤੇ ਵਰਤਣ।
ਪਿਰ ਮੁੱਤੀ ਡੋਹਾਗਣੀ ਤਿਨ ਦੁਖੀ ਰੈਣ ਵਿਹਾਏ। ਤਾਂ ਵੀ ਉਹਨਾਂ ਦੀ ਜੀਵਨ ਰਾਤ ਦੁੱਖਾਂ ਵਿੱਚ ਹੀ ਬੀਤਦੀ ਹੈ। ਜਿਨ੍ਹਾਂ ਮੰਦਭਾਗਣਾਂ ਨੇ ਪਤੀ ਨੂੰ ਭੁਲਾ ਦਿੱਤਾ ਤੇ ਜੋ ਛੁੱਟੜ ਹੋ ਗਈਆਂ। ਕਿਤੀ ਚੱਖੋ ਸਾਡੜੇ ਕਿਤੀ ਵੇਸ ਕਰਿਓ। ਜੇ ਮੈਂ ਅਨੇਕਾਂ ਹੀ ਸੁਆਦਲੇ ਖਾਣੇ ਖਾਂਦੀ ਰਹਾਂ, ਅਨੇਕਾਂ ਹੀ ਸੋਹਣੇ ਪਹਿਰਾਵੇ ਕਰਦੀ ਰਹਾਂ। ਪਿਰ ਬਿਨ ਜੋਬਨ ਬਾਦ ਗਇਮ ਵਾਢੀ ਝੁਰੇਂਦੀ ਝੁਰਿਓ। ਫਿਰ ਵੀ ਪਤੀ ਪ੍ਰਭੂ ਤੋਂ ਵਿਛੜ ਕੇ ਮੇਰੀ ਜਵਾਨੀ ਵਿਅਰਥ ਹੀ ਜਾ ਰਹੀ ਹੈ। ਜਦ ਤੱਕ ਮੈਂ ਛੁੱਟੜ ਹਾਂ, ਮੈਂ ਸਾਰੀ ਉਮਰ ਝੁਰ ਝੁਰ ਕੇ ਹੀ ਦਿਨ ਕੱਟਾਂਗੀ। ਇਹ ਜੀਵ ਇਸਤਰੀ ਪਰਮਾਤਮਾ ਨੂੰ ਸੰਬੋਧਨ ਕਰਕੇ ਗੁਰੂ ਪਾਤਸ਼ਾਹ ਦੇ ਰਾਹੀਂ ਬਿਆਨ ਕਰ ਰਹੀ ਹੈ।
ਕਿਤੀ ਚੱਖੋ ਸਾਡੜੇ ਕਿਤੀ ਵੇਸ ਕਰਿਓ, ਪਿਰ ਬਿਨ ਜੋਬਨ ਬਾਦ ਗਇਮ ਵਾਢੀ ਝੁਰੇਂਦੀ ਝੁਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1014 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1015 ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।